ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੋਲਦਾ ਵੀ ਨਹੀਂ, ਬਹੁਤ ਆਕੜ ਜੀ ਚ।
ਇੱਧਰ ਹੁਣ ਚੱਲ ਲੇਟ ਲੱਗਣਾ ਸੀ ਵੀਰੇ।
ਮਾਂ ਜੇ ਨਹੀਂ ਹੋ ਰਿਹਾ ਕੰਮ, ਗੋਗੀ ਨੂੰ ਬੁਲਾਵਾਂ ਫਿਰ?
ਨਹੀਂ, ਨਹੀਂ, ਕਰ ਦੂੰਗੇ। ਅਸਲੀ ਆਹ ਪ੍ਰੋਗਰਾਮ ਦੀਵਾਲੀ ਵਾਲੇ ਦਿਨ ਰੱਖਣਾ ਤਾ ਬਾਈ।
ਸੁਹਾਗਾ ਸਿਖਰ ਚੜ੍ਹਾ ਲੈਂਦੇ ਤੀ ਮੰਜ਼ਿਲ ਤੇ। ਨਹੀਂ, ਜੇ ਇਹ ਆਪਾਂ ਦੀਵਾਲੀ ਵਾਲੇ ਦਿਨ ਦਾ ਰੱਖਦੇ, ਪਰ ਐਤਕੀਂ ਤਾਂ ਦੀਵਾਲੀ ਪਹਿਲਾਂ ਹੈ, ਨਵੰਬਰ ਦੀ ਸਟਾਰਟਿੰਗ ਚ ਆ ਗਈ ਐਤਕੀਂ ਤਾਂ।
ਉੱਥੇ ਹੀ ਰੇੜ ਪਿੱਛੇ ਵੀਰੇ।
ਹਾਂ, ਆਹੀ ਕੰਮ ਸਿਖਾਉਣਾ ਤੈਨੂੰ ਆਹੀ। ਅੱਜ ਤੇਰੀ ਕਲਾਸ ਹੀ ਲੱਗ ਰਹੀ ਆ ਕੋਲ ਜਿਹੜਾ, ਫਿਰ ਮੈਂ ਥੋੜ੍ਹੀ ਲੈ ਕੇ ਖੜਾ ਨਾ ਅੱਜ, ਤੇ ਤਾਂ ਹੀ ਹੈ। ਲਓ ਜੀ ਮਿੱਤਰੋ, ਅੱਜ ਚੱਲ ਰਿਹਾ ਹੈ ਸੁਹਾਗੇ ਦਾ ਕੰਮ ਤੇ ਵਰਕ ਫਰੋਮ ਹੋਮ ਹੋ ਰਿਹਾ ਜੀ ਅੱਜ।
ਰੱਖ ਲੈਂਦੇ ਆ ਕੰਮ ਅਸੀਂ ਵੀ।
ਥੋੜ੍ਹਾ ਜਿਹਾ ਕੰਮ ਅਸੀਂ ਰੱਖ ਲੈਂਦੇ, ਕੰਮ ਨਹੀਂ ਸਿਰੇ ਚੜ੍ਹਾਉਂਦੇ। ਪਹਿਲਾਂ ਮਸ਼ੀਨਾਂ ਦੀ ਸਲਾਹ ਤੀ ਵੀ ਹਾਂ, 2-3 ਦਿਨਾਂ ਤੱਕ ਮਸ਼ੀਨ ਚੱਲਣੀ ਤੀ, ਤੇ ਹੁਣ ਰੱਬ ਨੇ ਐਸਾ ਮਾਹੌਲ ਕਰਤਾ। ਸੋਨੀ, ਤੁਹਾਡੇ ਘਰਾਂ ਦੀ ਕੀ ਕੰਡੀਸ਼ਨ ਹੈ? ਉਧਰ ਨੂੰ ਪਾਣੀ ਪੂਣੀ ਕਿਵੇਂ ਆ ਬਾਈ?
ਪਾਣੀ ਬਥੇਰਾ ਵੀਰੇ ਉੱਧਰ।
ਕਿੰਨਾ ਕੁ ਫਿਰ ਵੀ?
ਫਿਰ ਵੀ ਫੁੱਟ ਫੁੱਟ ਪਾਣੀ ਫਿਰਦਾ।
ਮੋਟਰਸਾਈਕਲ ਦਾ, ਸਕੂਟਰੀ ਦਾ ਟਾਇਰ ਡੁੱਬਦਾ ਐਨ ਪੂਰਾ?
ਹਾਂ, ਮੇਰੇ ਬਾਹਰ ਤੱਕ, ਮੇਰੇ ਬੀਹੀ ਨੀਵੇਂ, ਬਾਹਰ ਤੱਕ ਪਾਣੀ ਆ ਰਿਹਾ।
ਅੱਜ ਤੈਰ ਤੈਰ ਕੇ ਆਇਆ ਅੱਜ ਇਹ। ਲੈ। ਹਾਂ, ਪੂਰਾ ਤੈਰ ਤੈਰ ਕੇ ਆਇਆ ਅੱਜ ਇਹ। ਉਹ ਪੁੱਛ ਲੈ ਜੇ ਮੈਂ ਝੂਠ ਬੋਲਦਾ। ਮੈਂ ਕਿਵੇਂ ਆਇਆ ਬਾਈ?
ਤੈਰ ਕੇ।
ਆਓ ਦੇਖ ਲੈ, ਸੱਪ ਵੀ ਉਹ ਕੱਲ੍ਹ ਦੀਆਂ ਮੱਛੀਆਂ ਫੜ ਰਿਹਾ ਇਹ। ਪਤਾ ਨਹੀਂ ਕਿਹੜੀਆਂ ਫੜਦਾ ਮੱਛੀਆਂ ਇਹ। ਤੇ ਬਾਈ ਕੰਬਾਈਨਾਂ ਦਾ ਕੰਮ ਰੈਡੀ ਆ। ਹਰਿਆਣੇ ਜਾਣਾ ਤਾਂ ਸਾਡੇ ਜਵਾਨਾਂ ਨੇ, ਹਰਿਆਣੇ 'ਚ ਵੀ ਮੀਂਹ ਪੈ ਗਿਆ ਤੇ ਰੱਬ ਪਤਾ ਨਹੀਂ ਕਿਉਂ ਬਾਈ ਐਤਕੀਂ ਗਾਹਾਂ ਗਾਹਾਂ ਕਰਾਉਂਦਾ ਜਾਈ ਜਾਂਦਾ। ਅੱਜ ਸਵੇਰ ਦੇ ਸੋਨੀ ਮੈਨੂੰ ਚੈਨ ਵਾਲੀ ਮਸ਼ੀਨ ਦੇ ਫੋਨ ਆਈ ਜਾਂਦੇ ਆ, ਬਾਈ ਚੈਨ ਵਾਲੀ ਮਸ਼ੀਨ ਦਿਖਾ, ਲੱਭ ਲੈ ਜੇ ਕਿਤੇ ਹੈਗੀ ਐ। ਮੈਂ ਕੋਈ ਗੱਲ ਨਹੀਂ, ਇਹੀ ਚੱਲੂਗੀ। ਇਹ ਨਾ ਬੋਲਦਾ ਹੀ ਨਹੀਂ ਅੱਜ।
ਚੈਨ ਵਾਲੀ ਮਸ਼ੀਨ ਵੀ ਲੱਭ ਲੈਣੇ ਆ। ਜਿਹੜੇ ਹਿਸਾਬ ਨਾਲ ਰੱਬ ਨੇ ਮੀਂਹ ਪਾਤਾ, ਮੈਨੂੰ ਲੱਗਦਾ ਵੀ ਐਤਕੀਂ ਚੈਨ ਵਾਲੇ ਦਾ ਵੱਧ ਕੰਮ ਚੱਲੂ।
ਗੱਲ ਤੇਰੀ ਸਹੀ ਹੈ।
ਹਰਿਆਣੇ ਚੈਨ ਵਾਲੇ ਚੱਲ ਰਹੇ ਹੈਗੇ ਆ।
ਹਰਿਆਣੇ 'ਚ ਚੱਲੂ ਚੈਨਾਂ ਵਾਲੀ। ਇਹ ਵੀ ਚੱਲਣਗੀਆਂ, ਕੋਈ ਨਾ, ਕਾਹਨੂੰ ਚਿੰਤਾ ਕਰਦਾ ਤੂੰ। ਹਾਲੇ ਤਾਂ ਬਹੁਤ ਵੈਰਾਈਟੀਆਂ ਐਸੀਆਂ ਜਿਹੜੀਆਂ ਹਲੇ ਨਿਸਾਰੇ ਪਰ ਐ, ਉਹ ਵੀ ਮਸ਼ੀਨ ਨਾਲ ਵੱਢਣੀਆਂ। ਕਿੰਨੇ ਕੁ ਦਿਨ ਲੱਗਣਗੇ ਜੀ ਪਾਣੀ ਉਤਰਨ ਨੂੰ ਹੋਰ?
ਇਹ ਤਾਂ ਯਾਰ ਕਈ ਦਿਨ ਲੱਗਣਗੇ, ਮਤਲਬ 2-3 ਦਿਨ ਤਾਂ।
2 ਜਾਂ 3 ਦਿਨ ਤਾਂ ਲੱਗ ਜਾਣੇ ਘੱਟੋ ਘੱਟ, ਹੈ ਨਾ?
ਬਹੁਤ ਆ।
ਬਹੁਤ। ਮੈਂ ਸੋਨੀ ਨੂੰ ਪੁੱਛਿਆ, ਮੈਂ ਤੇਰੇ ਕਿੱਲੇ ਕਿਵੇਂ ਆ? ਕਹਿੰਦਾ ਮੇਰੇ ਤਾਂ ਠੀਕ ਆ, ਸੁੱਕੇ ਪਏ ਜਮਾਂ ਹੀ।
ਇਹਨੇ ਤਾਂ ਪੇਟੀ 'ਚ ਰੱਖੇ।
ਇਹਨੇ ਤਾਂ ਪੇਟੀ 'ਚ।
ਆਪਣੇ ਵਾਲਿਆਂ ਨੂੰ ਕਿਆ ਹੁੰਦਾ।
ਕਿੱਥੇ ਪਏ ਤੇਰੇ ਕਿੱਲੇ?
ਅੰਦਰ ਰੱਖੇ ਹੋਏ ਆ। ਆਪ ਆਈਫੋਨ ਰੱਖ ਉੱਥੇ ਪਹਿਲਾਂ।
ਬੰਦਾ ਬਹੁਤ ਖਰਾਬ ਬੰਦਾ ਇਹ, ਬੜਾ ਖਰਾਬ ਬੰਦਾ ਇਹ। ਦੇ, ਦੇ।
ਅੱਧੀ ਰਾਤ ਦੇ ਨੇ ਉਹ ਖਤਮ ਕਰ ਦੇਣੀ ਹੈ।
ਫਰੀਦ ਹੈ।
ਉਹ ਗੱਬੂ ਦਾ ਰਾਣਾ ਡੱਬਾ ਉਧਰ ਮੈਂ ਕੱਲ੍ਹ ਫੋਨ ਕਰਾ ਦੇਣਾ।
ਓ ਮੇਰੇ ਰੱਬਾ, ਮੈਂ ਨਾ ਇੱਕ ਛੋਟਾ ਜਿਹਾ ਕਲਿੱਪ ਨਾਲ ਮੈਂ ਐਡ ਕਰਦਾ, ਤੁਸੀਂ ਪਾਣੀ ਦੇਖੋ ਕਿੰਨਾ ਜ਼ਿਆਦਾ ਖੇਤਾਂ ਦੇ ਵਿੱਚ ਅੱਜ ਪਾਣੀ ਕਰ ਗਿਆ। ਸੁਹਾਗੇ ਦਾ ਕੰਮ ਅੱਧ ਵਿਚਾਲੇ ਛਡਾ ਗਿਆ ਸਾਡਾ, ਪਰ ਜਾਣੀ ਹੁਣ ਸੋਨੀ ਨੇ ਬਾਅਦ ਵਿੱਚ ਪੂਰਾ ਕਰਤਾ। ਤੇ ਪਾਣੀ ਇੰਨਾ ਜ਼ਿਆਦਾ ਝੋਨੇ ਦੇ ਵਿੱਚ ਹੋ ਗਿਆ ਵੀ ਮਤਲਬ ਬੱਲਾਂ ਥਾਈਂ ਉਹ ਕਹਾਣੀ ਪਹੁੰਚ ਗਈ ਹੁਣ ਤਾਂ। ਫਤਿਹਗੜ੍ਹ ਸਾਹਿਬ ਏਰੀਆ ਜੀ ਤੇ ਖੇੜਾ ਬਲਾਕ ਹੈ ਸਾਡਾ, ਇਹ ਸਥਿਤੀ ਹੈ ਪਾਣੀ ਦੀ। ਤੁਸੀਂ ਪਾਣੀ ਦੇਖ ਲਿਆ ਤੇ ਬਸ ਹੁਣ ਕਿਆ ਕਰੇ, 4-5 ਦਿਨ, 7 ਦਿਨ ਘੱਟੋ ਘੱਟ ਪਾਣੀ ਉਤਰਨ ਲੱਗ ਜਾਣੇ। ਤੇ ਬਾਕੀ ਬਈ ਅੱਗੇ ਬਲੌਗ ਕਰਦੇ ਹਾਂ ਕੰਟੀਨਿਊ। ਤੇ ਸੋਨੀ ਬਾਈ ਨੇ ਕਰਤਾ ਇੱਧਰ ਸੁਹਾਗਾ ਤਿਆਰ। ਇਹ ਹੈਗਾ ਜੀ ਆਪਣਾ ਪੁਰਾਣਾ ਜੰਡੂ ਵਾਲਾ ਸੁਹਾਗਾ, ਸਪੈਸ਼ਲ ਕਣਕ ਲਈ ਆਪਾਂ ਨੇ ਹੈਵੀ ਤਿਆਰ ਕਰਾਇਆ ਵਾ। ਤੇ ਇਹ 2 ਕੁਇੰਟਲ ਤੋਂ ਉੱਪਰ ਹੈ। 2 ਕੁਇੰਟਲ ਤੋਂ ਉੱਪਰ ਹੋਣ ਤੋਂ ਬਾਅਦ ਤੇ ਇਹਦੇ ਵਿੱਚ ਇਸ ਵਾਰ ਦੀ ਡਰਾਇੰਗ ਜਿਹੜੀ ਕਰੀ ਗਈ ਹੈ, ਕਹਿੰਦੇ ਵੀ ਲੱਕੜ ਵਾਲਾ ਸੁਹਾਗਾ ਬਣਾਉਂਦੇ ਆਪਾਂ। ਸੋਨੀ ਆ ਜਾ ਬਾਈ, ਅੱਜ ਤਾਂ ਘੈਂਟ ਬਣਾ ਤਾ ਲੈ ਹੋ ਉੱਥੇ। ਵਾਹ, ਉਹ ਅੱਜ ਆੜੀ ਨਹੀਂ ਆਇਆ ਤੇਰਾ?
ਹੈਂ?
ਦੂਆ।
ਦੀਪਾ?
ਹਾਂ।
ਉਹ ਫੈਕਟਰੀ ਜਾਣ ਲੱਗੇ, ਮੇਰਾ ਆਹ ਕੰਮ ਰਹਿ ਤਾ, ਮੈਂ ਅੱਜ ਆਹ ਨਿਬੇੜਿਆ।
ਅੱਛਾ, ਉਹ ਅੱਜ ਦਿਖੇ ਹੀ ਨਹੀਂ ਜਮਾਂ ਹੀ, 2-3 ਦਿਨ ਹੋ ਗਏ ਯਾਰ।
ਉਹ ਚੱਲਿਆ ਗਿਆ, ਡਿਊਟੀ ਚੜ੍ਹ ਗਿਆ।
ਇਹਦੀ ਸੁੱਚ ਪਰ ਵੀ ਨਹੀਂ ਆਪਾਂ ਨੇ ਉਹ ਪਾਇਆ ਵਾ ਜਮਾਂ ਹੀ।
ਡਿਊਟੀ ਸੁੱਚ ਪਰ ਤਾਂ ਕੁਛ ਨਹੀਂ, ਸੁੱਚ ਪਰ ਰੱਬ ਨੇ ਮੀਂਹ ਪਾਤੇ ਹੁਣ।
ਸੁੱਚ ਪਰ ਤਾਂ ਮੀਂਹ।
ਆਪਾਂ ਨੇ ਹੁਣ ਕਿਆ ਪਾਉਣਾ ਉਹਦੇ ਪਰ?
ਗੱਲ ਤੇਰੀ ਸਹੀ ਹੈ। ਤੇ ਬਈ ਆਹ ਸੁਹਾਗਾ ਤਿਆਰ ਕਰਿਆ। ਪਹਿਲਾਂ ਸਾਡੀ ਸਲਾਹ ਇਦਾਂ ਤੀ ਵੀ ਅਸੀਂ ਨਾ ਲੱਕੜ ਦਾ ਦੂਆ ਸੁਹਾਗਾ ਤਿਆਰ ਕਰੀਏ, ਤੇ ਫੇਰ ਸਲਾਹ ਇਦਾਂ ਬਣ ਗਈ, ਕਹਿੰਦੇ ਵੀ ਲੱਕੜ ਵਾਲਾ ਨਹੀਂ ਬਣਾਉਣਾ ਹੈਗਾ, ਵੀ ਆਪਣੇ ਕੋਲੇ ਸੁਹਾਗਾ ਪਿਆ, ਪਲੇਟ ਪਈ ਹੈ। ਇਹ ਉਹ ਪਲੇਟ ਹੈ ਜਿਹੜੀ ਅਸੀਂ ਟਰਾਲੀ ਬਣਾਉਣੀ ਸੀ ਨਵੀਂ। ਟਰਾਲੀ ਕਿਹੜੀ ਬਣਾਉਣੀ ਸੀ?
ਉਹਦੇ ਵਾਲੀ।
ਦੂਜੀ ਆਪਣੀ ਜਿਹੜੀ ਰਾਈਸ ਪਲਾਂਟਰ ਵਾਲੀ ਆ ਰਹੀ ਹੈ ਨਾ, ਤੇ ਉਹ ਟਰਾਲੀ ਬਣਾਉਣੀ ਸੀ। ਉਹ ਟਰਾਲੀ ਦਾ ਪ੍ਰੋਗਰਾਮ ਹੁਣ ਕਹਿੰਦੇ ਵੀ ਅੱਗੇ ਆਪਾਂ ਉਹ ਦੂਜੀ ਬਣਾਵਾਂਗੇ ਆਪਾਂ, ਜਿਹੜੀ ਬਲੈਰੋ ਵਾਲੀ ਪਿਕਅਪ ਦੀ ਬਾਡੀ ਨਹੀਂ ਹੁੰਦੀ ਸੋਨੀ, ਉਹ ਬਾਡੀ ਉਹ ਚੱਕ ਲਿਆਉਣੀ ਆਪਾਂ ਨੇ। ਉੱਥੇ ਮੈਂ ਪਤਾ ਕਰੀ ਤੀ, ਦੋਰਾਹੇ ਬਹੁਤ ਪਈਆਂ। ਬਾਕੀ ਬਾਈ ਜਰੂਰ ਸਾਨੂੰ ਦੱਸਿਓ ਦੋਰਾਹੇ ਸਾਈਡ ਦਾ, ਜੇ ਕੋਈ ਆਪਣਾ ਵੀਰ ਵੀਡੀਓ ਦੇਖਦਾ ਨਾ। ਅਸੀਂ ਨਾ ਦੋਰਾਹੇ ਨਾ ਰੋਡ ਪਰੇ ਪਈਆਂ ਦੇਖੀਆਂ ਉਹ ਬਾਡੀਆਂ ਜੀਆਂ, ਤੇ ਉਹ ਬਾਡੀਆਂ ਦਾ ਰੇਟ ਵੀ ਸੋਨੀ ਬਹੁਤ ਜਾਇਜ਼ ਆ।
ਖਾਸ ਦੋਰਾਹੇ ਆ ਕਿ ਅੱਗੇ ਪਿੱਛੇ ਨੂੰ?
ਦੋਰਾਹੇ ਮਤਲਬ ਜਦ ਆਪਾਂ ਇੱਧਰੋਂ ਜਾਂਦੇ ਹਾਂ ਰਾਜਪੁਰੇ ਤੋਂ, ਸਰਹਿੰਦ ਤੋਂ, ਤਾਂ ਐਂਟਰ ਹੋਣ ਤੋਂ ਪਹਿਲਾਂ ਤੇ ਦੋਰਾਹਾ ਤੋਂ ਇੱਧਰ।
ਪੈਲ ਤਾਂ ਨਹੀਂ ਕਿਤੇ?
ਨਹੀਂ, ਪੈਲ ਤੋਂ ਤਾਂ ਅੱਗੇ ਆ ਯਾਰ।
ਜ਼ਿਆਦਾ ਪੈਲ ਤਾਂ।
ਹਾਂ, ਉਹ ਤੋਂ ਤਾਂ ਅੱਗੇ ਆ, ਜਾਣੀ ਦੋਰਾਹੇ ਦੇ ਲਾਗੇ ਤੱਕ ਆ। ਉਹ ਲਿਆਵਾਂਗੇ ਆਲੇ ਦੁਆਲੇ ਨੂੰ ਜਿਹੜੀਆਂ ਖੁੱਲ੍ਹਦੀਆਂ ਵੱਡੀਆਂ ਬਾਡੀਆਂ। ਅਸੀਂ ਮਸ਼ੀਨ ਦੇਖੀ ਹੈ, ਤਕਰੀਬਨ 4 ਕੁ ਫੁੱਟ, 5 ਫੁੱਟ ਦੀ ਚੌੜਾਈ ਹੈ ਉਹਦੀ ਮਸ਼ੀਨ।
ਜਿਹੜੀ ਚ ਆਪਣਾ ਰੂਟਾਵੇਟਰ ਆਇਆ ਤਾ।
ਜਿਹੜੀ ਚ ਰੂਟਾਵੇਟਰ ਆਪਣੇ ਵਾਲਾ ਆਇਆ ਤਾ।
ਰੂਟਾਵੇਟਰ ਦੋ ਨਾ, ਉਹ ਆਈ ਤੇ ਆਪਣੇ ਮਸ਼ੀਨਾਂ ਆਈਆਂ ਤੀਆਂ ਬਿਰਦੀ ਵਾਲੀਆਂ।
ਬਿਰਦੀ ਵਾਲੀ ਵੀ ਆਈਆਂ ਤੇ ਰੂਟਾਵੇਟਰ ਵੀ ਆਇਆ ਤਾ ਆਪਣਾ।
ਬਿਰਦੀ ਵਾਲਾ ਉਹ ਚਾਰੇ ਪਾਸੇ ਨੂੰ ਡਾਲਾ ਖੁੱਲਦਾ, ਤਿੰਨ
ਚਾਰੇ ਪਾਸੇ ਨੂੰ, ਤਿੰਨ ਪਾਸੇ ਨੂੰ, ਹਾਂ, ਇੱਧਰ ਉੱਧਰ ਨੂੰ। ਤੇ ਆਪਾਂ ਨੇ ਉਹੀ ਟਰਾਲੀ ਤਿਆਰ ਕਰ ਲੈਣੀ ਆਪਣੀ, ਉਹ ਸਾਈਡਾਂ ਵਾਲੀਆਂ ਖੋਲ੍ਹ ਕੇ ਆਪਾਂ ਨੇ ਉਹੀ ਪਨੀਰੀ ਵਾਸਤੇ ਰੱਖ ਲੈਣੀ ਆ, ਉਹੀ ਆਪਾਂ ਨੇ ਉਹਦੇ ਵਾਸਤੇ ਰੱਖ ਲੈਣੀ ਆ, ਠੀਕ ਹੈ ਨਾ? ਤੇ ਵਧੀਆ ਕੰਮ ਹੋ ਜਾਣਾ। ਆਹ ਸੁਹਾਗੇ ਦੀ ਹੁਣ ਅਸੀਂ ਨੇ ਇਹਨੂੰ ਕੁੰਡੀਆਂ ਵਾਲਾ ਨਹੀਂ ਕਰਿਆ ਕੰਮ, ਕੁੰਡੀਆਂ ਵਾਲਾ।
ਨਾ।
ਵੀ ਕਣਕ ਪਰ ਜਦ ਆਪਾਂ ਨੇ ਵੀ ਇਹ ਹੁਣ ਜ਼ਰੂਰੀ ਹੈ ਵੀ ਟੌਪਲਿੰਗ ਨਾਲੇ ਪਿਆ ਕਰਨਾ, ਇਹ ਹੁੱਕ 'ਚ ਪਿਆ ਨਾ, ਲਿੰਕਾਂ 'ਚ ਪਿਆ ਕਰੂਗਾ ਨਾ ਇਹ। ਦੂਆ ਖਿੱਚਣ ਵਾਲਾ ਨਹੀਂ ਕਰਿਆ?
ਅੱਛਾ, ਉਵੇਂ ਨਹੀਂ ਕਰਿਆ। ਇਹ ਹੁਣ ਮਿੱਟੀ ਨਾਲ ਭਰ ਜਿਆ ਕਰਨਾ। ਇਹਦੀ ਕੋਈ ਵੈਲਡਿੰਗ ਉਖੜਨ ਦੀ ਕੋਈ ਗਰੰਟੀ ਦੱਸ ਵੀ ਕੀ ਦੇ ਰਹੇ ਆ ਉਹਨਾਂ ਦੀ?
ਉਖੜੂਗੀ ਵੈਲਡਿੰਗ, ਪਿੱਛੇ ਥੱਲੇ ਲੇਡ ਭਰਤੀ ਪੂਰੀ ਚਾਰ ਚੁਫੇਰੇ।
ਆਹ ਐਂਗਲ ਨਵਾਂ ਲਾਇਆ ਹੁਣ ਆਹ?
ਨਾ, ਪੱਤੀ ਪਲਟ ਕੇ ਲਾਤੀ, ਪੱਤੀ ਗੋਲ ਹੋ ਗਈ ਤੀ।
ਅੱਛਾ।
ਪੱਤੀ ਵੀ ਤੀ ਆਪਣੇ ਗੋਲ ਪਾਸਾ ਉੱਪਰ ਕਰਤਾ, ਤਿੱਖਾ ਫੇਰ ਥੱਲੇ ਕਰਤੇ।
ਤਿੱਖਾ ਫੇਰ ਥੱਲੇ ਕਰਤੇ ਤੇ ਆ ਹਾਂ, ਬਿਲਕੁਲ।
ਮਿੱਟੀ ਨੂੰ ਵੱਢੀ ਜਾਂਦਾ।
ਤੇ ਤਕਰੀਬਨ ਕੰਮ ਬਹੁਤ ਸੋਹਣਾ ਹੋ ਗਿਆ ਜੀ। ਮਸ਼ੀਨਾਂ ਦਾ ਕੰਮ ਅੱਗੇ ਅੱਗੇ ਲੇਟ ਹੋਈ ਜਾਂਦਾ ਤੇ ਹਰਿਆਣੇ 'ਚ ਵੀ ਮੀਂਹ ਚੰਗਾ ਹੋ ਗਿਆ ਬਾਈ ਫੇਰ।
ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ ਯਾਰ, ਮੀਂਹ ਯਾਰ ਬਹੁਤ ਨੁਕਸਾਨ ਕਰ ਗਿਆ।
ਪਹਿਲਾਂ ਸਰਕਾਰਾਂ ਮਾਰ ਰਹੀਆਂ ਤੇ ਹੁਣ ਰੱਬ ਵੀ ਮਾਰਨ ਲੱਗ ਗਿਆ।
ਰੱਬ ਤਾਂ ਹੁਣ ਬਹੁਤਾ ਹੀ ਵੈਰੀ ਹੋ ਗਿਆ, ਜਮਾਂ ਹੀ ਵੱਢਣ ਪਰ ਆਈ ਪਈ ਐ। ਉਧਰ ਸੈਲਰ ਵਾਲੇ ਜਿਹੜੇ ਆਪਣੇ ਵੀਰਾਂ ਨੇ ਵੱਢ ਲਈ ਸੋਨੀ, ਉਹ ਕਿਹੜੇ ਵਿਕ ਰਹੀ ਐ ਅੱਗੇ? ਉਹ ਘਰੇ ਰੱਖੀ ਬੈਠੇ ਐ, ਨਾ ਤਾਂ ਆੜ੍ਹਤੀਏ ਕੋਈ ਲੈ ਰਿਹਾ, ਆੜ੍ਹਤੀਏ ਕਿੱਥੋਂ ਲੈ ਲੂ, ਅੱਗੇ ਸੈਲਰ ਖਾਲੀ ਨਹੀਂ ਹੈ। ਕਲੇਸ਼ ਬਹੁਤ ਲੰਬਾ ਇਹ। ਐਤਕੀਂ ਤਾਂ ਜੀਰੀ ਦੀ ਸੰਭਾਵਨਾ ਐ ਹੋਈ ਪਈ ਐ, ਰੱਬ ਕਹਿ ਰਿਹਾ ਵੀ ਤੁਹਾਡਾ ਝਾੜ ਘੱਟ ਕੱਢ ਕੇ ਦਊਂਗਾ, ਉਧਰ ਸੈਲਰ ਵਾਲੇ ਕਹਿੰਦੇ ਵੀ ਸੈਲਰ ਭਰੇ ਪਏ ਆ ਜੀ, ਜੀਰੀ ਆਪ ਹੀ ਬੜੀ ਘੱਟ ਸਾਡੇ ਕੋਲੇ।
ਕਿਆ ਕਰੀਏ, ਵਿੱਚ ਤੇ ਕਹਿੰਦਾ ਰਿਹਾ ਵੀ ਪਹਿਲਾਂ ਗੌਰਮੈਂਟ
ਸਬਸਿਡੀਆਂ ਦੇ ਦੇ ਕੇ ਇੱਕ ਜ਼ਿਮੀਂਦਾਰ ਬਰੁੰਨ ਕੇ ਰੱਖਤਾ ਹੈ ਨਾ।
ਗੌਰਮੈਂਟ ਮਾਰ ਰਹੀ ਹੈ, ਹੁਣ ਰੱਬ ਮਾਰਨ ਲੱਗ ਗਿਆ।
ਮੈਂ ਉਹੀ ਕਹਿ ਰਿਹਾ, ਸਬਸਿਡੀਆਂ ਦੇ ਦੇ ਕੇ ਜ਼ਿਮੀਂਦਾਰ ਬਰੁੰਨਤਾ ਹੈ ਨਾ।
ਧੱਕਾ।
ਜਿੱਥੇ ਜਿੱਥੇ, ਹਾਂ, ਜਿੱਥੇ ਜਿੱਥੇ ਮੀਂਹ ਜ਼ਿਆਦਾ ਪੈ ਗਿਆ। ਤੇ ਮਸ਼ੀਨਾਂ ਦਾ ਕੰਮ ਆਪਣਾ ਤਿਆਰ ਆ। ਮਸ਼ੀਨਾਂ ਦਾ ਵੀ ਕਿਆ ਦਿਖਾਈਏ ਯਾਰ, ਹੈਂ?
ਬਾਈ ਉਹ ਫਾਰਮ ਵਾਲੇ ਦਾ ਕਿਆ ਨਾਮ ਆਪਣਾ, ਉਹ ਕਹਿੰਦਾ ਸਾਡੇ ਹੈ ਨਹੀਂ, ਆਹ ਅੱਜ ਗੋਗੀ ਨੇ ਫੋਨ ਕਰਦਾ, ਕਹਿੰਦਾ ਸਪਰੇਅ ਹੋ ਰਹੀ ਹੈ।
ਜੋਧਾ ਵਾਲਾ, ਹਾਂ। ਅੱਛਾ, ਉੱਥੇ ਅੱਜ ਹੈ, ਅੱਜ ਵੀ ਨਹੀਂ ਤਾਂ।
ਕਹਿੰਦਾ ਸਪਰੇਅ ਕਰ ਰਹੇ।
ਅੱਜ ਮੈਨੂੰ ਫੋਨ ਆਇਆ ਕਈ ਵੀਰਾਂ ਦੇ, ਕਹਿੰਦੇ ਯਾਰ ਮਸ਼ੀਨਾਂ ਵਾਸਤੇ। ਕੱਲ੍ਹ ਵੀ ਹੋਇਆ ਤਾਂ ਮੈਂ ਕੱਲ੍ਹ ਵੀ ਵੀਡੀਓ 'ਚ ਬੋਲਿਆ ਤਾਂ। ਬਾਕੀ ਬਾਈ ਜੇ ਕਿਸੇ ਵੀਰਾਂ ਕੋਲ ਨਾ ਆਪਣੀ ਚੈਨ ਵਾਲੀ ਮਸ਼ੀਨ ਹੋਈ ਤਾਂ ਸਾਡੇ ਨਾਲ ਸੰਪਰਕ ਕਰਿਓ, ਜੇ ਕਿਸੇ ਨੇ ਚਲਾਉਣੀ ਹੋਈ ਇੱਧਰ ਆਪਾਂ ਦੇਖਦੇ ਹਾਂ, ਆਪਾਂ ਨੂੰ ਫੋਨ ਆਈ ਜਾਂਦੇ ਨੇ ਤਕਰੀਬਨ, ਫਿਰ ਆਪਾਂ ਚਲਵਾ ਦਾਂਗੇ, ਹਨਾ?
ਜਿਹੜੇ ਬਹੁਤੇ ਗਿੱਲੇ ਆ ਹੋਣਗੇ, ਉਹ ਤਾਂ ਚੱਲਣੇ ਹੁੰਦਾ, ਫਿਰ ਇਹ ਬੜੀਆਂ ਚੱਕਣੇ ਨੇ।
ਬੜੀਆਂ ਨਹੀਂ ਚੱਕਦੀਆਂ ਇਹਨਾਂ ਨੂੰ, ਬੜੀਆਂ ਨਹੀਂ ਵੱਢਦੀਆਂ। ਜਿਹੜੀ ਗਿਰ ਗਈ, ਗਿਰ ਗਈ ਤਾਂ
ਜਿਹੜੀ 'ਚ ਹਵਾ ਹੀ ਨਹੀਂ ਪੈਣੀ, ਪੱਕੀ ਪੂਰੀ ਆ।
ਹਾਂ।
ਉਹਦਾ ਇਹ ਨਹੀਂ ਵੱਢਣੀ ਫਿਰ।
ਨਹੀਂ, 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 ਇਹ ਤਾਂ ਘੱਟੋ ਘੱਟ 15 ਤਰੀਕ ਤੱਕ। ਚੱਲ ਤੂੰ ਨਾਲੇ ਵਿਆਹ ਦੇਖ ਲਈਂ ਆਪਣਾ 8-9 ਵਾਲਾ।
ਵਿਆਹ ਤਾਂ
5-6 ਵਾਲਾ। ਤੈਨੂੰ 5-6 ਨੂੰ ਆ, ਮੈਨੂੰ 7-8 ਨੂੰ ਆ।
ਵਿਆਹ ਤਾਂ ਦੇਖ ਊਂ ਵੀ ਦੇਖ ਹੋ ਜਾਂਦਾ, ਆਪਾਂ ਛੁੱਟੀ ਮਾਰ ਕੇ, ਪਰ ਜਿਹੜਾ ਹੁਣ ਰੱਬ ਨੇ ਕੰਮ ਕਰਤੇ ਆ, ਇਹਨੂੰ ਕਿਆ ਕਰੀਏ ਹੁਣ?
ਇਹਦਾ ਜ਼ਿਆਦਾ ਹੋ ਗਿਆ। ਬਾਕੀ ਬਾਈ ਤਿਆਰੀ ਸਾਰੀ ਹੈ ਤੇ ਸੋਨੀ ਬਾਈ ਵੀ ਹੁਣ ਆਪਣਾ ਹਲੇ ਹਫਤਾ 10 ਦਿਨ ਵਿਹਲੇ ਹੀ ਹੈ।
ਮੈਂ ਕੱਲ੍ਹ ਤੇ ਆਪਣੀ ਡਿਊਟੀ ਪਰ ਆਂ।
ਇਹ ਵੀ ਆਪਣਾ ਫੇਰ ਡਿਊਟੀਆਂ ਤੇ ਚਲੇ ਜਾਊਗਾ ਤੇ ਆਪਾਂ ਵੀ ਆਪਣਾ, ਸਾਡੇ ਵੀ ਤਕਰੀਬਨ ਕੰਮ ਸਾਰੇ ਨਿਬੜੇ ਪਏ ਆ। ਹੁਣ ਕਿਆ ਸਪਰੇਹਾਂ ਦਾ ਆਪਣਾ ਨਹੀਂ ਤਾਂ ਹੈ, ਹੁਣ ਤਾਂ ਪਾਣੀ ਉਤਾਰਨਾ।
ਨਿਬੜਦਾ ਪਹਿਲਾਂ ਹੀ।
ਹੁਣ ਤਾਂ ਪਾਣੀ ਉਤਾਰਨਾ ਹੈ। ਬਸ ਟਰਾਲੀ ਕਨੀ ਨੂੰ ਹੋ ਜਾਣਾ, ਸਮਝ ਲੈ ਹੁਣ ਟਰਾਲੀ ਦੇ ਆਲੇ ਦੁਆਲੇ।
ਆਪਾਂ ਸਪਰੇਅ ਕਰ ਕੇ ਹਟੇ ਆ, ਕੱਲ੍ਹ ਪਰਸੋਂ ਸਪਰੇਅ ਨਿਬੇੜੀ ਆ, ਕੱਲ੍ਹ ਮੀਂਹ।
ਹਾਂ, ਹੁਣ ਟਰਾਲੀ ਲੈ ਕੇ ਆਉਣੀ ਆਪਾਂ ਨੇ ਕਿਸੇ ਦਿਨ ਫਿਰ।
ਪੈ ਗਿਆ, ਚੱਲਾਂਗੇ ਫਿਰ।
ਟਰਾਲੀ ਦਾ ਹਨਾ, ਟਰਾਲੀ ਦਾ ਕਰਦੇ ਆ ਪ੍ਰੋਗਰਾਮ। ਤੇ ਬਾਕੀ
ਕਿੰਨਾ ਟਰਾਲੀਆਂ ਦਾ ਕਿੰਨਾ ਕੁ ਹੋ ਗਿਆ?
ਤਕਰੀਬਨ ਉਹਨਾਂ ਦਾ 70% ਹੋ ਗਿਆ ਰੰਗ ਕੰਮ, ਰੰਗ ਪ੍ਰਾਈਮਰ ਪਰ ਚੜ੍ਹ ਗਈਆਂ ਟਰਾਲੀਆਂ।
ਅੱਛਾ, ਪ੍ਰਾਈਮਰ ਚੜ੍ਹ ਗਈ, ਯਾਨੀ ਵੈਲਡਿੰਗ ਦਾ ਫਿਨਿਸ਼ ਹੋ ਗਿਆ।
ਫਿਨਿਸ਼ ਹੋ ਗਿਆ, ਪ੍ਰਾਈਮਰ ਦਾ ਫਿਨਿਸ਼ ਹੋ ਨਾ, ਪ੍ਰਾਈਮਰ ਵੀ ਆਪਣਾ ਸਮਝ ਸਾਰੀਆਂ ਟਰਾਲੀ ਨੂੰ ਪਹਿਲਾਂ ਪ੍ਰਾਈਮਰ ਹੀ ਹੋਊਗਾ।
ਅੱਛਾ।
ਹਾਂ, ਹੁਣ ਸਪੈਸ਼ਲ ਕਿਹਾ ਮੈਂ ਜਿੱਥੇ ਕਿਤੇ ਵੈਲਡਿੰਗ ਤਾਂ ਤਕਰੀਬਨ ਉਹਨਾਂ ਨੇ ਕੱਚ ਕੋਈ ਛੱਡੀ ਨਹੀਂ, ਮੈਂ ਪੁਟੀਨ ਵੀ ਭਰਾਉਣੀ ਅਸੀਂ ਨੇ ਐਂਗਲਾਂ ਦੇ ਨਾਲ ਨਾਲ।
ਕੋਈ ਨਾ ਜੀ।
ਐਨ ਸਫਾਈ ਪੂਰੀ ਕਢਾਉਣੀ ਹੈ।
ਜ਼ਰੂਰਤ ਆ ਉੱਥੇ।
ਹਾਂ, ਜਿੱਥੇ ਜਿੱਥੇ ਜ਼ਰੂਰਤ ਹੈ।
ਜ਼ਰੂਰਤ ਆ ਜਿੱਥੇ।
ਉਹਨਾਂ ਨੇ ਯਾਰ ਸੋਨੀ ਉਹਨਾਂ ਦੀ ਟਰਾਲੀ, ਜਿਹੜੀ ਟਰਾਲੀ ਹੈ ਨਾ, ਟਰਾਲੀ ਉਹਨਾਂ ਦੀ ਆਪਣੀ ਦੂਜੀ ਟਰਾਲੀ ਨਾਲੋਂ ਮਠਾੜੂ ਵਾਲੀ ਤੀ ਜਿਹੜੀ, ਉਹਦੇ ਨਾਲ ਤੇ ਗਈ ਆ ਉਹ 5 ਤੋਂ 6 ਕੁਇੰਟਲ ਦੇ ਲਗਭਗ ਹੈਵੀ ਚ ਗਈ ਆ ਉਹ। ਉਹਦੇ ਕਾਰਨ ਹੈ, ਇੱਕ ਤਾਂ ਮਤਲਬ ਆਪਾਂ ਨੇ ਚਾਸੀ 'ਚ ਥੱਲੇ ਪਲੇਟਾਂ ਵੱਧ ਲਵਾਈਆਂ ਨੇ, ਹੈਵੀ ਕਰਾਤੀ ਚਾਸੀ ਉਹਦੀ ਹੋਰ।
ਜਿਹੜੀ ਚੈਨਰੀ ਪੈਂਦੀ ਹੈ। ਤੇ ਉਸ ਤੋਂ ਬਾਅਦ ਉਹ ਟਰਾਲੀ ਦੇ ਬਿੱਡ 'ਚ ਬੱਤੇ ਵੱਧ ਪਵਾਏ ਆਪਾਂ ਨੇ।
ਨੇੜੇ ਕਰਤੇ।
ਹਾਂ, ਬਿੱਡ 'ਚ ਬੱਤੇ ਵੱਧ ਗਏ, ਨੇੜੇ ਹੋ ਗਏ। ਆਪਣੀ ਪਹਿਲੀ ਟਰਾਲੀ 'ਚ ਸੱਤ ਬੱਤੇ ਤੇ ਇਹ 'ਚ 10 ਕਰਾਤੇ ਆਪਾਂ ਨੇ, ਪਲੱਸ ਗੱਭੇ ਜੁਆਇੰਟ ਹੋ ਗਿਆ। ਤੇ ਇਹਦੀ ਜਾਲੀ ਹਲਕੀ ਤੀ, ਤਾਂ ਹੀ ਆਪਾਂ ਨੇ ਇਹਦੀ ਜਾਲੀ ਚੇਂਜ ਕਰਵਾਈ ਆ ਟਰਾਲੀ ਦੀ।
ਅੱਛਾ।
ਕਿਉਂਕਿ ਇਹ ਜਾਲੀ 'ਚ ਪੰਜੇ ਪੁੰਜੇ ਵੱਜ ਕੇ ਐਤਕੀਂ ਪਾਟ ਗਈ ਤੀ, ਪਰ ਹੁਣ ਇਹ ਵਾਲੀ ਬਹੁਤ ਤਕੜੀ ਜਾਲੀ ਉਹਦੇ ਨਾਲ ਤੇ ਮੋਟੀ, ਦੇਖਣ ਨੂੰ ਬਹੁਤ ਮੋਟੀ ਲੈ। ਫਰੰਟ ਆਪਾਂ ਨੇ ਪੀਸ ਉਹੀ ਰਖਾ ਲਿਆ, ਸਾਈਡਾਂ ਸਾਈਡਾਂ ਵਾਲੇ ਨਵੇਂ ਲਵਾ ਤੇ, ਪਿੱਛੇ ਤਾਂ ਚੱਦਰ ਹੈਗੀ ਉਹ ਆਪਣੀ। ਤੇ ਹਾਂ, ਸਮਾਨ ਪੂਰਾ ਹੈਵੀ, ਪੂਰਾ ਹੈਵੀ ਸਮਾਨ ਲੱਗ ਰਿਹਾ। ਜੇ ਆਪਾਂ ਕਹਿ ਦਈਏ ਨਾ ਵੀ ਹਾਂ ਬਹੁਤ ਪ੍ਰੋਫਿਟ ਕੱਢਣਾ ਵੀ 50,000 ਜਾਂ ਲੱਖ ਰੁਪਿਆ, ਕੋਈ ਪ੍ਰੋਫਿਟ ਵਾਲਾ ਨਹੀਂ ਸਿਸਟਮ ਹਲੇ, ਜਸਟ ਬਸ ਆਇਆ ਵੀ ਜ਼ਬਾਨ ਪਰ ਕੰਮ ਹੋ ਰਿਹਾ ਵੀ ਹਾਂ ਇੱਕ ਵਾਰ ਪਿੰਡਾਂ ਪਿੰਡਾਂ 'ਚ ਟਰਾਲੀਆਂ ਦੇਣੀਆਂ ਨੇ, ਠੀਕ ਹੈ ਨਾ। ਕੰਮ ਵੀ ਜਣੀ ਆ ਕੰਮ ਵੀ ਪੂਰਾ ਗੁਣੇ 'ਚ ਹੈ।
ਜਿਨ੍ਹਾਂ ਕੋਲ ਜ਼ਬਾਨ ਹੋ ਗਈ।
ਆਪਣੇ ਉਰੇ ਵੀ ਵੀਰ ਆਉਂਦੇ ਰਹਿੰਦੇ ਆ, ਆਪਾਂ ਟਰਾਲੀ ਵੀ ਆਪਣੇ ਘਰੇ ਖੜਨੀ ਆ ਕੇ। ਜਿਹੜੇ ਆਪਣੇ ਲੋਕਲ ਵੀਰ ਆ, ਕਿਸੇ ਨੇ ਟਰਾਲੀ ਹੈ ਨਾ, ਉਧਰ ਉਹਨਾਂ ਨੂੰ ਦੂਰ ਲੱਗਦਾ ਤਾਂ ਆਪਣੇ ਕੋਲੇ ਘਰਾਂ ਆ ਕੇ ਵੀ ਉਹ ਦੇਖ ਸਕਣਗੇ, ਹੈ ਨਾ। ਟਰਾਲੀ ਵੀ ਮਤਲਬ ਵੀ ਨਾ ਆਮ ਕਹਿ ਦਈਏ ਆਪਾਂ ਘੱਟੋ ਘੱਟ ਸਾਡਾ ਜਣੀ ਜੇ ਅਸੀਂ ਕਿਸੇ ਬੜੀ ਫਰਮ ਕੋਲੇ ਜਾਂਦੇ, ਚਲੋ ਆਪਾਂ ਨਾਮ ਨਹੀਂ ਕਿਸੇ ਦਾ ਲੈਂਦੇ, ਸਾਡਾ ਘੱਟੋ ਘੱਟ 1.5 ਤੋਂ 2 ਕੁ ਲੱਖ ਰੁਪਏ ਦੇ ਸਮਥਿੰਗ ਸਾਡਾ ਉਨਾ ਕੁ ਬਚ ਗਿਆ ਸੋਨੀ ਆਪਾਂ ਨੂੰ। 1.5-2 ਲੱਖ ਰੁਪਈਆ ਮੰਨ ਲੈ ਜਿੱਦਣ ਟਰਾਲੀ, ਲੋਹਾ ਕਦੇ ਵੀ ਘਾਟਾ ਨਹੀਂ ਪਾਉਂਦਾ। ਆ ਸੁਹਾਗਾ ਪਿਆ, ਇਹਦੇ ਹੁਣ ਜੰਡੂ ਵਾਲੇ ਮਾਰ ਕੇ ਵੀ ਮਿਟ ਗਏ। ਇਹ ਜਿੰਨੇ ਦਾ ਲਿਆ ਤਾਂ ਸੋਨੀ ਉਹਦੇ ਨਾਲੋਂ ਵੱਧ ਦਾ ਇਹ ਹੁਣ ਵੀ।
ਵਿਕ ਜੂਗਾ, ਹਾਂ।
ਹਲ ਆਪਾਂ ਨੇ 11 ਦੇ ਹਲ ਨਾ 22,000 ਦੇ ਬਣਾਏ ਤੇ ਆਪਾਂ ਨੇ 11 ਦੇ ਹਲ। ਕਿੰਨੇ ਸਾਲ ਚਲਾ ਲਏ, ਪੇਂਟ ਇਹਨਾਂ ਨਾਲ ਦਾ ਤਾਂ। ਤੁਲਮਿਆਂ 'ਚ ਵੀ ਉਹ 25 ਦੇ ਹੋ ਗਏ। ਤੁਲਮਿਆਂ 'ਚ 20-22 ਦੇ ਹੋ ਰਹੇ ਤੇ ਉੱਕੇ ਬੁੱਕੇ 25 ਚਲੇ ਗਏ ਆਪਣੇ ਉਹ। ਕੀ ਘਾਟਾ ਪਾ ਕੇ ਗਏ ਆ ਉਹ? ਜ਼ਰੂਰ ਜੰਡੂ ਦਾ ਤਾਂ ਸਟਿੱਕਰ ਹੀ ਨਹੀਂ ਧਰਿਆ ਉਹਦੇ ਪਰ ਕੋਈ ਵੀ। ਲੋਹੇ ਵਾਲੀ ਚੀਜ਼ ਕਦੇ ਘਾਟਾ ਨਹੀਂ ਪਾ ਕੇ ਜਾਂਦੀ ਹੁੰਦੀ ਆਪਾਂ ਨੂੰ। ਹਾਂ, ਇਹ ਮਤਲਬ ਆਮ ਕਾਰ ਗੱਡੀ ਕਢਾ ਲਓ ਤੁਸੀਂ, ਟਰੈਕਟਰ ਕਢਾ ਲਓ, ਟਰਾਲੀ ਤੁਹਾਨੂੰ, ਤੁਸੀਂ ਅੱਜ ਬਣਾਈ ਹੈ ਟਰਾਲੀ, ਤੁਸੀਂ ਆਉਣ ਵਾਲੇ 5 ਸਾਲਾਂ ਤਾਈਂ ਵੇਚ ਦਿਓ, ਟਰਾਲੀ ਤੁਹਾਨੂੰ ਹਮੇਸ਼ਾ ਪ੍ਰੋਫਿਟ ਛੱਡ ਕੇ ਜਾਊਗੀ। ਆਪਾਂ ਉਹ ਟਰਾਲੀ 12 ਫੁੱਟੀ ਇੱਕ 40-42 ਦੀ ਬਣਾਈ ਤੀ ਆਪਾਂ ਨੇ, ਡੇਢ ਦੀ ਚਲੇ ਗਈ ਉਹ। ਫਿਰ ਉਹ ਕਿਤੇ ਆਪਾਂ ਨੂੰ ਪ੍ਰੋਫਿਟ ਨਹੀਂ ਕੱਢ ਕੇ, ਉਹ ਕਿਹੜੇ ਬਹੁਤ ਬੜੀ ਫਰਮ ਦੀ ਤੀ ਆਪਣੀ।
ਮੰਨ ਲਾ 100 ਨੂੰ ਆ ਰੇਟ।
ਹਾਂ।
ਗਾਹਾਂ ਗਾਹਾਂ ਵਧਣੇ ਪਰੇ ਆ।
ਵਧਣ ਭਰਿਆ। ਉਹ ਅਸੀਂ 10 ਸਾਲ ਟਰਾਲੀ ਚਲਾਈ, ਦੇਖ ਲਓ, 10 ਸਾਲਾਂ ਦੇ ਵਿੱਚ ਅਸੀਂ ਨੇ ਦੂਈ ਵਾਰ ਟਾਇਰ ਪਵਾਤੇ ਤੇ ਉਹਦੇ ਟਰਾਲੀ ਦੇ, ਤੇ ਇੱਕ 40 ਚੂਲੀ ਦੀ ਪਤਾ ਨਹੀਂ 42 ਦੀ ਬਣਾਈ ਤੀ ਅਸੀਂ ਨੇ, ਡੇਢ ਦੀ ਵਿਕ ਗਈ। ਕੀ ਘਾਟਾ ਪਾ ਕੇ ਗਈ ਹੈ, ਸਾਨੂੰ ਤਾਂ ਕੁਝ ਨਹੀਂ ਲੱਗਿਆ ਵੀ ਹਾਂ ਸਾਨੂੰ ਘਾਟਾ ਪਾ ਕੇ ਗਈ ਹੈ ਕੋਈ, ਕਿ ਨਹੀਂ ਬਈ?
ਕੋਈ ਘਾਟਾ ਨਹੀਂ, ਚਲਾ।
ਇਹ ਵੈਸੇ ਹਾਂ ਚਲੋ ਜਿਨ੍ਹਾਂ ਕੋਲੇ ਮਤਲਬ ਹੁੰਦੀ ਹੈ ਗੁੰਜਾਇਸ਼, ਬੰਦਾ ਕਹਿੰਦਾ ਯਾਰ ਵੀ ਮੈਂ ਸਮਾਨ ਹਨਾ ਉਹ ਬਣਾ ਲਈਏ ਆਪਾਂ।
ਆਪਣੇ ਕੋਲ ਮਿੱਟੀ ਦਾ ਕੰਮ ਘਟ ਗਿਆ ਤਾਂ ਉਹ ਆਪਾਂ ਲੋੜ ਦੀ ਹੋਈ ਬੜੀ ਬਣਾ ਲਈ।
ਬਿਲਕੁਲ ਬਿਲਕੁਲ। ਹੁਣ ਅਸੀਂ ਇੱਕ ਟਰਾਲੀ ਨੂੰ ਇਸ ਵਾਰ ਬਿੱਡ ਲਾਉਣਾ, ਦੋ ਟਰਾਲੀ ਨੂੰ ਬਿੱਡ ਆ, ਉਹ ਤੀਜੀ ਟਰਾਲੀ ਨੂੰ ਆਪਾਂ ਨੇ ਬਿੱਡ ਨਹੀਂ ਲਾਉਣਾ। ਤੇ ਬਾਕੀ ਹੁਣ ਚੱਲਿਆ ਮੈਂ ਛਿੰਦੇ ਵਾਲਾ ਟਰੈਕਟਰ ਛੱਡਣ, ਤੇ ਟਰੈਕਟਰ ਛੱਡ ਕੇ ਆਉਣਾ ਉਹਦਾ, ਕਿਉਂਕਿ ਟਰਾਲੀ ਲੈ ਕੇ ਆਇਆ ਸੀ ਮੈਂ ਪਾ ਕੇ, ਤੇ ਟਰੈਕਟਰ ਛੱਡਦੇ ਆ। ਆ ਤੇ ਚਿੱਟੇ ਬੱਲਬ ਨਹੀਂ ਕੁਝ ਖਾਂਦੇ ਸੋਨੀ ਜ਼ਿਆਦਾ। ਮੈਨੂੰ ਲੱਗਦਾ ਇਨਵਰਟਰ ਵੀ ਡਾਊਨ ਹੋ ਗਿਆ ਸੋਨੀ, ਇੱਧਰ ਵੀ ਡਾਊਨ ਨਹੀਂ, ਬਲ ਗਿਆ, ਲੇਟ ਚੱਲਦਾ।
ਇਹ ਹੈ ਸਾਡੀ 16 ਮਾਡਲ, 16 ਮਾਡਲ ਰਾਣੀ ਸਾਡੀ 16 ਮਾਡਲ। ਦੇਖੋ ਤਾਂ ਮਾਰਦੇ ਆ ਲਿਸ਼ਕਾਂ ਕਿ ਨਹੀਂ। ਕਹਿੰਦੇ ਜੀ ਰੰਗ ਮਾੜਾ ਹੈ। ਇਹਨੂੰ ਕਿਹੜੇ ਸਾਲਾ 2K ਹੋਇਆ ਵਾ, ਇਹਨੂੰ ਵੀ ਤਾਂ ਐਸਪਾਉਸ ਪਤਾ ਹੀ ਹੋਇਆ ਵਾ। ਲੋਗੋ ਦੇਖੋ ਕਿੰਨੇ ਸੋਹਣੇ। ਕਿਆ ਹਜ਼ਾਰ ਰੁਪਈਆ, ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ। ਚੱਲ ਘੈਂਟ ਆ, ਬਾਕੀ ਆਪਣੀ ਆਪਣੀ ਚੁਆਇਸ ਆ ਜਾਂਦੀ ਹੈ। ਜੈਕ ਪਾ ਤੇ ਸੀ ਨਵੇਂ ਹੈਵੀ ਡਿਊਟੀ, ਗਾਹਾਂ ਨੂੰ ਰਾਣੀ ਦਾ ਫਿਟਰ ਬਣਾ ਦੇਣਾ ਨਵਾਂ ਅਸੀਂ ਨੇ, ਜੈਂਗੋ ਫਿਟਰ ਬਣਾ ਦੇਣਾ ਪੂਰਾ।
ਮੈਨੂੰ ਐਂ ਤਾਂ ਵੀ ਜੋ ਆ ਜਾਂਦੀ ਨਾ ਹਾਂ, ਮਸ਼ੀਨ ਉਹ ਖੜਿਆ ਤੇ ਤੁਪਕਾ ਜਿਹਾ ਗਿਰ ਜਾਂਦਾ, ਮੈਂ ਕਿਹਾ ਆਰਮੀ।
ਉਹ ਮਸ਼ੀਨ। ਆਰਮੀ ਡੋਲ ਹੈ, ਉਹਦਾ ਕੰਮ ਹੋ ਜਾਊਗਾ। ਆਰਮੀ ਡੋਲ ਦਾ ਕਿੰਨਾ ਕੁ ਕੰਮ ਹੈ।
ਆਉਣੀ ਨਹੀਂ ਹੈਗੀ ਉਹ।
ਆ ਪਾਈਪ ਕਰਦੀ ਮਾੜੀ ਜਿਹੀ ਲਵੇ।
ਕੋਈ ਨਾ ਵੱਢ।
ਅੱਜ ਟਰੈਕਟਰ ਟਰੈਕਟਰ ਹੋ ਗਏ ਅੱਜ ਪੂਰੇ ਸੈੱਟ ਦੇ ਵਿੱਚ। ਛੱਡੇ ਜੀ ਹੁਣ। ਪਹਿਲਾਂ ਆਪਾਂ ਰੱਖੇ ਇਹ ਵਾਲੇ ਨਾਲ ਦਾ ਮਾਡਲ ਸੇਮ ਵਿਦਆਊਟ ਸ਼ਟਲ ਦਾ ਉਹ, ਫਿਰ ਆਪਾਂ ਨੇ ਆਹ ਲੈ ਲਿਆ ਤਾ ਸ਼ਟਲ ਵਾਲਾ। ਚੱਲਦੇ ਹੁਣ ਨਾਲੇ ਤੁਹਾਨੂੰ ਦਿਖਾਉਂਦੇ ਆ ਖੇਤਾਂ 'ਚ ਪਾਣੀ। ਇਹ ਹੈ ਜੀ ਪੁਲ ਆਪਾਂ ਹਰੇਕ ਸਾਲ। ਇੱਧਰਲੀ ਸਾਈਡ ਨੂੰ ਕੱਢੋ, ਗੱਡੀ ਕੱਢਣੀ ਤੁਸੀਂ। ਪਲੇਟ ਗਿਰ ਗਈ, ਪਲੇਟਾਂ ਦਾ ਬਹੁਤ। ਦੇਖੋ ਬਈ ਪਾਣੀ ਇਹ ਪੁਲਾਂ ਦੇ ਥੱਲੇ ਖੜਦਾ ਪਾਣੀ ਏਦਾਂ। ਆਹ ਪੁਲ ਦੀ ਸਮੱਸਿਆ ਸਭ ਤੋਂ ਵੱਡੀ ਹੈ। ਹੁਣ ਪਿੰਡ ਦੀ ਸਾਰੀ ਆਵਾਜਾਈ ਠੱਪ ਹੈ। ਮਰੂਤੀ ਮਰਾਤੀ ਗੱਡੀ ਬਹੁਤ ਘੱਟ ਲੰਘਦੀਆਂ ਨੇ। ਉਹ ਗੱਡੀ ਵਾਲਾ ਤਾਂ ਹਰੇਕੇ ਜਣੀ ਡਰ ਕੇ ਕੱਢਦਾ ਉਹਦੇ। ਨੰਬਰ ਪਲੇਟਾਂ ਟੁੱਟ ਰਹੀਆਂ ਬਾਈ ਦੀਆਂ, ਹੁਣ ਕਹਿੰਦਾ ਨੰਬਰ ਪਲੇਟ ਖੋ ਗਈ, ਦੱਸ ਹੁਣ ਕਿਆ ਕਰੇ।